ਜਦੋਂ ਸਾਹਿਬਜ਼ਾਦਿਆਂ ਨੂੰ ਤੇ ਧੰਨ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਰੱਖਿਆ ਗਿਆ ਸੀ ਨਾ, ਤਾਂ ਇੱਥੇ ਪ੍ਰੇਮ ਦੀ, ਪ੍ਰੀਤ ਦੀ ਬੜੀ ਅਦੁੱਤੀ ਮਿਸਾਲ ਦਿੱਤੀ ਸੀ ਬਾਬਾ ਮੋਤੀ ਰਾਮ ਮਹਿਰਾ ਜੀ ਨੇ, ਜਿਹਨੇ ਆਪਣੇ ਗਹਿਣੇ ਵੇਚ ਕੇ, ਆਪਣਾ ਜਮ੍ਹਾਂ ਪੂੰਜੀ ਰਿਸ਼ਵਤ ਦੇ ਕੇ ਦੋ ਦਿਨ ਦੁੱਧ ਦੀ ਸੇਵਾ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਵਾਸਤੇ ਕੀਤੀ। ਜੇ ਪ੍ਰੀਤ ਸੀ ਤਾਂ ਹੀ ਕੀਤੀ ਨਾ, ਜੇ ਮੋਹ ਹੁੰਦਾ ਤੇ ਸ਼ਾਇਦ ਉਹ ਆਪਣੇ ਪਰਿਵਾਰ ਬਾਰੇ ਸੋਚ ਲੈਂਦਾ ਕਿ ਇਸ ਦੁੱਧ ਦੇ ਬਦਲੇ ਮੇਰੇ ਪਰਿਵਾਰ ਦਾ ਅੰਜਾਮ ਕੀ ਹੋਵੇਗਾ, ਮੇਰੇ ਪਰਿਵਾਰ ਦੇ ਨਾਲ ਪਿੱਛੋਂ ਹਾਲਾਤ ਕੀ ਕੀਤੇ ਜਾਣਗੇ, ਕਿਉਂਕਿ ਜਿਸ ਹਕੂਮਤ ਦੀ, ਜਿਸ ਸੂਬੇ ਸਰਹੰਦ ਦੀ ਉਹ ਨੌਕਰੀ ਕਰਦਾ ਸੀ, ਉਹ ਤੇ ਉਹਦੇ ਵਾਸਤੇ ਉਹ ਭਲੀ ਭਾਂਤ ਜਾਣਦਾ ਸੀ ਕਿ ਉਹ ਕਿੱਦਾਂ ਦਾ ਜ਼ਾਲਮ ਹੈ। ਜੇ ਉਹਨੂੰ ਮੋਹ ਹੁੰਦਾ ਤੇ ਸ਼ਾਇਦ ਉਹ ਦੋ ਦਿਨ ਠੰਡੇ ਬੁਰਜ ਦੇ ਉੱਪਰ ਜਾ ਕੇ ਸਾਹਿਬਜ਼ਾਦਿਆਂ ਨੂੰ ਦੁੱਧ ਨਾ ਪਿਆਉਂਦਾ, ਪਰ ਉਹਦੀ ਪ੍ਰੀਤ ਦੇ ਵਿੱਚ ਕੋਈ ਖੋਟ ਨਹੀਂ ਸੀ, ਕੋਈ ਝੂਠ ਨਹੀਂ ਸੀ। ਉਹਦੀ ਪ੍ਰੀਤ ਸੰਸਾਰ ਵਾਂਗ ਝੂਠੀ ਨਹੀਂ, ਸੱਚੀ ਸੀ। ਤਾਂ ਕਰਕੇ ਉਹਨੇ ਮੋਹ ਨੂੰ ਤਿਆਗ ਕੇ, ਪੁੱਤਰ ਦੇ ਮੋਹ ਨੂੰ, ਇਸਤਰੀ ਦੇ ਮੋਹ ਨੂੰ, ਆਪਣੀ ਜਮ੍ਹਾਂ ਪੂੰਜੀ ਦੇ ਮੋਹ ਨੂੰ ਤਿਆਗ ਕੇ ਉਹ ਪ੍ਰੀਤ ਨਿਭਾਈ, ਜਿਹੜੀ ਪ੍ਰੀਤ ਦੀ ਗੱਲ ਭਗਤ ਰਵਿਦਾਸ ਜੀ ਨੇ ਕੀਤੀ, ਜਿਹੜੀ ਪ੍ਰੀਤ ਦੀ ਗੱਲ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਣੀ ਵਿੱਚ ਉਦਾਹਰਣ ਦਿੱਤੀ, ਜਿਹੜੀ ਪ੍ਰੀਤ ਦੀ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤੀ ਕਿ ਸਾਚ ਕਹੋ ਸੁਨ ਲਿਹੋ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਦ ਦੁੱਧ ਪਿਆਇਆ ਤੇ ਉਸ ਤੋਂ ਬਾਅਦ ਜਦ ਹਕੂਮਤ ਨੂੰ ਪਤਾ ਲੱਗਿਆ ਤੇ ਬਾਬੇ ਮੋਤੀ ਰਾਮ ਮਹਿਰੇ ਦਾ ਪੂਰਾ ਪਰਿਵਾਰ ਜਿਹੜਾ ਸਮੇਤ ਬੱਚੇ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਗੱਲ ਤੇ ਅਸੀਂ ਕਰਦੇ ਹਾਂ, ਪਰ ਮੋਤੀ ਰਾਮ ਮਹਿਰਾ ਜੀ ਦਾ ਪੁੱਤਰ ਵੀ ਇੰਨੀ ਕੁ ਉਮਰ ਦਾ ਸੀ ਜਿਹੜਾ ਬਾਬਾ ਮੋਤੀ ਰਾਮ ਮਹਿਰਾ ਦੀਆਂ ਅੱਖਾਂ ਦੇ ਸਾਹਮਣੇ ਕੋਹਲੂ ਦੇ ਵਿੱਚ ਪੀੜਿਆ ਗਿਆ। ਪੂਰਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਕੇ ਤੁੰਬਾ ਤੁੰਬਾ ਕੀਤਾ ਗਿਆ, ਸ਼ਹੀਦ ਕੀਤਾ ਗਿਆ। ਪਰ ਪ੍ਰੀਤ ਨਿਭਾਈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ, ਆ ਵਟਣ ਆਪੇ ਖਵੈ ਦੁੱਧ ਕੋ ਖਪਣ ਨਾ ਦੇ। ਸਤਿਗੁਰੂ ਕਹਿੰਦੇ, ਉਦਾਹਰਣ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਕਹਿੰਦੇ ਐਸੀ ਪ੍ਰੀਤ ਉਸ ਪਰਮਾਤਮਾ ਨਾਲ ਕਰ ਜਿਵੇਂ ਦੁੱਧ ਤੇ ਪਾਣੀ ਦੀ ਹੁੰਦੀ ਹੈ। ਪਾਣੀ ਦੁੱਧ ਦੇ ਵਿੱਚ ਪਾਇਆ ਜਾਂਦਾ ਹੈ। ਜਦ ਦੁੱਧ ਨੂੰ ਉਬਾਲੀ ਦਿੰਦੇ ਆ ਨਾ, ਅੱਗ ਦੇ ਉੱਪਰ, ਸੇਕ ਦੇ ਉੱਪਰ ਰੱਖ ਕੇ ਉਬਾਲੀ ਦਿੱਤੀ ਜਾਂਦੀ ਹੈ। ਦੁੱਧ ਬਾਹਰ ਵਾਸਤੇ, ਬਾਹਰ ਨੂੰ ਨਿਕਲਣ ਵਾਸਤੇ ਆਉਂਦਾ ਤੇ ਉਹਦੇ ਵਿੱਚ ਪਾਣੀ ਪਾ ਦਿੱਤਾ ਜਾਂਦਾ ਹੈ। ਤੇ ਸਤਿਗੁਰੂ ਜੀ ਨੇ ਬੜੇ ਪ੍ਰੇਮ ਦੇ ਸ਼ਬਦ ਉਹਦੀ ਬਾਬਤ ਆਖੇ, ਕਹਿੰਦੇ ਜਿੰਨਾ ਸਮਾਂ ਦੁੱਧ ਦੇ ਵਿੱਚ ਪਾਣੀ ਹੁੰਦਾ ਨਾ, ਪਾਣੀ ਦੁੱਧ ਨੂੰ ਕਹਿੰਦਾ ਸੱਜਣਾ ਤੂੰ ਮੈਨੂੰ ਆਪਣਾ ਰੂਪ ਦੇ ਕੇ ਆਪਣੇ ਵਰਗਾ ਬਣਾਇਆ, ਕਿਉਂਕਿ ਪਾਣੀ ਨੂੰ ਦੁੱਧ ਨੇ ਆਪਣਾ ਰੂਪ ਦਿੱਤਾ।
ਪਾਣੀ ਦਾ ਆਪਣਾ ਕੋਈ ਰੰਗ ਨਹੀਂ ਸੀ, ਪਾਣੀ ਨੂੰ ਦੁੱਧ ਨੇ ਆਪਣਾ ਰੰਗ ਦਿੱਤਾ ਤੇ ਪਾਣੀ ਕਹਿੰਦਾ ਤੂੰ ਆਪਣਾ ਰੰਗ ਮੈਨੂੰ ਦਿੱਤਾ, ਜਿੰਨਾ ਸਮਾਂ ਮੈਂ ਤੇਰੇ ਵਿੱਚ ਮੌਜੂਦ ਹਾਂ ਤੈਨੂੰ ਸੜਨ ਨਹੀਂ ਦਿੰਦਾ, ਜਦ ਮੈਂ ਸੜ ਗਿਆ ਫਿਰ ਭਾਵੇਂ ਤੂੰ ਸੜ ਜਾਵੇਂ। ਤੇ ਸਤਿਗੁਰੂ ਜੀ ਨੇ ਪ੍ਰੇਮ ਦੇ ਸ਼ਬਦਾਂ ਦੇ ਵਿੱਚ ਉਸ ਗਾਥਾ ਨੂੰ ਬੰਨ੍ਹਿਆ। ਕਹਿੰਦੇ ਜੇ ਪ੍ਰੀਤ ਕਰਨੀ ਹੈ ਉਸ ਪਾਣੀ ਤੇ ਦੁੱਧ ਵਾਂਗੂ ਕਰ, ਜਿਹੜਾ ਪਾਣੀ ਦੁੱਧ ਨੂੰ ਅੱਗ ਦੇ ਉੱਪਰ ਪੈਣ ਨਹੀਂ ਦਿੰਦਾ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ ਆਵਟਣ ਆਪੇ ਖਪੈ, ਦੁੱਧ ਕੋ ਖਪਣ ਨਾ ਦੇ। ਸਤਿਗੁਰੂ ਕਹਿੰਦੇ ਪਾਣੀ ਆਪ ਉਬਾਲੇ ਸਹਿ ਲੈਂਦਾ, ਉਵਟਣ ਸਹਿ ਲੈਂਦਾ, ਪਰ ਦੁੱਧ ਨੂੰ ਅੱਗ ਦੇ ਵਿੱਚ ਪੈਣ ਨਹੀਂ ਦਿੰਦਾ। ਇਸ ਕਰਕੇ ਗੁਰੂ ਤੇ ਸਿੱਖ ਦੀ ਪ੍ਰੀਤ ਦੀ ਗੱਲ ਪਾਤਸ਼ਾਹ ਨੇ ਕੀਤੀ। ਕਹਿੰਦੇ ਉਹ ਪ੍ਰੀਤ ਕਰ ਜੈਸੀ ਮਤੀ ਦਾਸ ਤੇ ਸਤੀ ਦਾਸ ਤੇ ਭਾਈ ਦਿਆਲੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨਕਲ ਕੀਤੀ। ਆਰੇ ਦੇ ਨਾਲ ਆਪਣਾ ਤਨ ਚਿਰਵਾ ਲਿਆ ਭਾਈ ਮਤੀ ਦਾਸ ਨੇ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਅੱਖਾਂ ਦੇ ਸਾਹਮਣੇ। ਸਤਿਗੁਰੂ ਦੇ ਵੇਖਦਿਆਂ ਵੇਖਦਿਆਂ ਸਿੱਖ ਦੇ ਦੋ ਫਾੜ ਹੁੰਦੇ ਆ, ਪਰ ਸਿੱਖ ਦੇ ਮੂੰਹ ਤੋਂ ਸੀ ਤੱਕ ਨਹੀਂ ਨਿਕਲਦੀ। ਸਤਿਗੁਰੂ ਦੇ ਦੇਖਦਿਆਂ ਦੇਖਦਿਆਂ ਗੁਰੂ ਦੀ ਹਜ਼ੂਰੀ ਦੇ ਵਿੱਚ, ਗੁਰੂ ਦੀਆਂ ਅੱਖਾਂ ਦੇ ਸਾਹਮਣੇ, ਗੁਰੂ ਦੇ ਨੇਤਰਾਂ ਦੇ ਸਾਹਮਣੇ ਭਾਈ ਸਤੀ ਦਾਸ ਨੂੰ ਸਾੜਿਆ ਜਾਂਦਾ ਹੈ ਰੂੰ ਦੇ ਵਿੱਚ ਲਪੇਟ ਕੇ। ਪਰ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਐਸੀ ਪ੍ਰੀਤ ਨਿਭਾਈ ਕਿ ਆਪਣਾ ਸਰੀਰ ਖਤਮ ਕਰ ਦਿੱਤਾ, ਪਰ ਸਤਿਗੁਰੂ ਦੇ ਬਚਨਾਂ ਨੂੰ ਨਹੀਂ ਜਾਣ ਦਿੱਤਾ। ਹੁਣ ਸੰਸਾਰ ਦੀ ਪ੍ਰੀਤ ਪਾਤਸ਼ਾਹ ਕਹਿੰਦੇ ਤੇ ਨਿਰੰਕਾਰ ਦੀ ਪ੍ਰੀਤ ਦੇ ਵਿੱਚ ਬੜਾ ਫਰਕ ਹੈ।